ਅੱਜ ਦਾ ਦਿਨ ਵੀਰੋ ਆਪਣਾ ਬੜਾ ਇਤਿਹਾਸਕ ਦਿਨ ਹੈ, ਜਿੱਥੇ ਖਾਲਸੇ ਦਾ ਸਾਜਨਾ ਦਿਵਸ ਹੈ, ਉੱਥੇ ਹੀ ਇੱਕ ਉੱਨੀ ਸੌ ਅਠੱਤਰ ਦਾ ਵੀ ਇਤਿਹਾਸ ਅੱਜ ਦਾ ਬੜਾ ਗਹਿਰਾ ਹੈ। ਤੇਰ੍ਹਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਜਦੋਂ ਨਿਰੰਕਾਰੀ ਸਾਡੀ ਪੰਥਕ ਸਰਕਾਰ ਦੇ ਹੁੰਦਿਆਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਬੇਅਦਬੀ ਕਰਨ ਵਾਸਤੇ ਆ ਰਿਹਾ ਸੀ, ਸਿੱਖਾਂ ਨੂੰ ਛੁਡਾਉਣ ਵਾਸਤੇ ਆਇਆ, ਅਤੇ ਜਦੋਂ ਸਿੰਘ ਬੇਨਤੀ ਦੇ ਰੂਪ ਦੇ ਵਿੱਚ ਇੱਕ ਪੰਚਾਇਤ ਦੇ ਰੂਪ ਵਿੱਚ ਜਾ ਕੇ ਬੇਨਤੀ ਕਰਨ ਵਾਸਤੇ ਗਏ ਸੀ ਵੀ ਇਹ ਕੰਮ ਤੁਸੀਂ ਨਾ ਕਰੋ, ਸਾਡੀ ਬੇਨਤੀ ਪ੍ਰਵਾਨ ਕਰੋ। ਉਹਨਾਂ ਸਿੰਘਾਂ ਨੂੰ ਉਸ ਹੰਕਾਰੇ ਹੋਏ ਪਖੰਡੀ ਨੇ, ਇੰਦਰਾ ਦੇ ਚਾਟੜੇ ਨੇ, ਸਰਕਾਰ ਦੇ ਪਾਲਤੂ ਨੇ ਗੋਲੀਆਂ ਨਾਲ ਸਿੰਘਾਂ ਨੂੰ ਸ਼ਰੇਆਮ ਭੁੰਨ ਦਿੱਤਾ ਆਪਣੇ ਅਸਲੇ ਦੇ ਨਾਲ। ਉਦੋਂ ਸਾਡੀ ਪੰਥਕ ਸਰਕਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ। ਇਹ ਉਸ ਵੇਲੇ ਸਭ ਤੋਂ ਪਹਿਲਾ ਜਿਹੜਾ ਪੰਥਕ ਕਾਰਜ ਬਾਦਲ ਨੇ ਕੀਤਾ, ਇਹ ਸਾਨੂੰ ਯਾਦ ਰੱਖਣਾ ਚਾਹੀਦਾ। ਉਹਨੂੰ ਸਰਕਾਰੀ ਗੱਡੀ ਵਿੱਚ, ਆਪਣੇ ਮੰਤਰੀਆਂ ਦੀ ਗੱਡੀ ਵਿੱਚ ਸਿਕਿਉਰਿਟੀ ਦੇ ਨਾਲ ਪੰਜਾਬ ਤੋਂ ਬਾਹਰ ਕੱਢ ਕੇ ਆਉਣ ਦੀ ਸੇਵਾ ਇਸ ਬਾਦਲ ਨੇ ਕੀਤੀ। ਉਸ ਤੋਂ ਬਾਅਦ ਹੀ ਜਿਹੜੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦਾ ਇਹਨਾਂ ਨੂੰ ਬੜਾ ਸੋਹਣਾ ਮੌਕਾ ਬਣਾਇਆ, ਇਹਨਾਂ ਨੇ ਮਾਹੌਲ ਬਣਾ ਲਿਆ। ਸ਼ੁਰੂਆਤ ਕਿਹਨੇ ਕੀਤੀ? ਸਰਕਾਰ ਦੀ ਸਹਿ 'ਤੇ ਨਿਰੰਕਾਰੀ ਆਇਆ। ਇਹ ਏਜੰ ਸਰਕਾਰ ਦੇ ਪਾਲਤੂ ਹੁੰਦੇ ਨੇ ਏਜੰਸੀਆਂ ਦੇ। ਜਦੋਂ ਵੀ ਕਿਹੋ ਜਿਹਾ ਮਾਹੌਲ ਕ੍ਰੀਏਟ ਕਰਨਾ, ਬਣਾਉਣਾ ਹੈ, ਉਦੋਂ ਇਹਨਾਂ ਦੀ ਵਰਤੋਂ ਹੁੰਦੀ ਹੈ। ਇਹਨਾਂ ਤੋਂ ਜਾਂ ਕਿਸੇ ਦੇ ਵਿਰੁੱਧ ਬੁਲਾਇਆ ਜਾਂਦਾ ਜਾਂ ਇਹਨਾਂ ਤੋਂ ਪੁੱਠਾ ਕੰਮ ਕਰਾਇਆ ਜਾਂਦਾ ਲੋਕਾਂ ਨੂੰ ਭੜਕਾਉਣ ਵਾਸਤੇ। ਇਸੇ ਤਰ੍ਹਾਂ ਉੱਨੀ ਸੌ ਅਠੱਤਰ ਦੇ ਵਿੱਚ ਹੋਇਆ ਨਿਰੰਕਾਰੀ ਕਾਂਡ ਸਭ ਨੂੰ ਯਾਦ ਹੈ। ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਹੈ, ਨਮਸਕਾਰ ਹੈ। ਇਹ ਹੀ ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲ੍ਹਿਆਂ ਵਾਲੇ ਬਾਗ ਦਾ ਸਾਕਾ ਵੀ ਹੋਇਆ। ਉਦੋਂ ਵੀ ਸਾਨੂੰ ਪਤਾ ਵੀ ਉਹ ਜਲ੍ਹਿਆਂ ਵਾਲੇ ਬਾਗ ਨੂੰ ਡਿਨਰ ਜਿਹੜਾ ਪ੍ਰਸ਼ਾਦਾ ਪਾਣੀ ਦੀ ਸੇਵਾ, ਉਹ ਵੀ ਇਹਨਾਂ ਲੋਕਾਂ ਨੇ ਹਿੱਸੇ ਆਈ ਆ। ਇਹਨਾਂ ਦਾ ਮੁੱਢ ਕਦੀਮੋਂ ਦੇਖ ਲਓ, ਅਬਦਾਲੀਆਂ ਵੇਲੇ ਤੋਂ ਲੈ ਕੇ ਜਿਹੜੇ ਲੋਕ ਹਕੂਮਤ 'ਚ ਹੁੰਦੇ ਨੇ, ਚਾਹੇ ਕੋਈ ਵੀ ਹੋਣ, ਇਹ ਉਹਨਾਂ ਦੇ ਹਮੇਸ਼ਾ ਪਿੱਠੂ ਰਹੇ ਨੇ।
ਪੰਜਾਬ ਨਾਲ, ਲੋਕਾਂ ਨਾਲ ਇਹਨਾਂ ਦਾ ਕਦੇ ਵੀ ਮੋਹ ਨਹੀਂ ਰਿਹਾ। ਲੋਕਾਂ ਨੂੰ ਇਹ ਵਰਤਦੇ ਆ ਰਹੇ ਨੇ। ਸਾਨੂੰ ਇਤਿਹਾਸ ਇਹਨਾਂ ਨੂੰ ਯਾਦ ਰੱਖਣਾ ਚਾਹੀਦਾ, ਲੋਕਾਂ ਨੂੰ ਦੱਸਦੇ ਰਹਿਣਾ ਚਾਹੀਦਾ, ਤਾਂ ਕਿ ਸਾਡੇ ਜਿਹੜੇ ਮੁੱਦੇ ਨੇ, ਸਾਡੀਆਂ ਆਉਣ ਵਾਲੀਆਂ ਸਰਕਾਰਾਂ ਕੰਨ ਖੋਲ੍ਹ ਕੇ ਚੱਲਣ ਕਿ ਜਿਹੜਿਆਂ ਕੀਤੇ ਹੋਏ ਗੁਨਾਹ ਲੋਕ ਕਦੇ ਭੁੱਲਦੇ ਨਹੀਂ, ਇਹ ਹਮੇਸ਼ਾ ਹਕੂਮਤਾਂ ਦੇ, ਜ਼ਾਲਮਾਂ ਦੇ ਗਲੇ ਦੀ ਹੱਡੀ ਬਣੇ ਰਹਿੰਦੇ ਨੇ। ਸੋ ਆਪਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਕਿ ਜਿਹੜਾ ਸਾਡੇ ਲੋਕਾਂ ਦਾ, ਸਾਡੇ ਆਗੂਆਂ ਦਾ ਕਿਰਦਾਰ ਲੋਕਾਂ ਦੇ ਅੱਗੇ ਆਵੇ, ਸਾਡੇ ਨਾਲ ਨਿਭਾਈ ਵਫਾਦਾਰੀ, ਪੰਜਾਬ ਨਾਲ ਕੀਤਾ ਹੋਇਆ ਇਹਨਾਂ ਦਾ ਸਲੂਕ, ਇਹ ਆਪਾਂ ਲੋਕਾਂ ਦੇ ਤੱਕ ਪਹੁੰਚਾਉਣਾ ਤਾਂ ਕਿ ਘਰ ਘਰ ਤੱਕ ਇਹ ਸੰਦੇਸ਼ ਪਹੁੰਚੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਵੀ ਪੰਥ ਦੀਆਂ ਦੇਣਾਂ ਕਿੰਨੀਆਂ ਨੇ। ਉੱਨੀ ਸੌ ਅਠੱਤਰ ਤੋਂ ਲੱਗ ਜਾਓ ਗਿਣਨ, ਇਹ ਤੋਂ ਬਾਅਦ ਤਾਂ ਦੇਣਾ ਹੀ ਦੇਣਾ ਨੇ, ਭਰਿਆ ਹੀ ਪਿਆ ਇਹਨਾਂ ਦਾ ਇਤਿਹਾਸ। ਅਤੇ ਜੇ ਕੱਲੀ ਕੱਲੀ ਗੱਲ ਗਿਣੀਏ ਤਾਂ ਟਾਈਮ ਬਹੁਤਾ ਹੋ ਜਾਣਾ, ਵੀਡੀਓ ਵੱਡੀ ਹੋ ਜਾਣੀ ਹੈ। ਸੋ ਕੋਈ ਗੱਲ ਨਹੀਂ, ਇਹ ਦਿਨ ਤਾਂ ਰੋਜ਼ ਆਉਂਦੇ ਜਾਂਦੇ ਰਹਿਣੇ ਆ। ਆਪਾਂ ਇਤਿਹਾਸ ਲੋਕਾਂ ਨੂੰ ਦੱਸਦੇ ਰਹਿਣਾ, ਆਪਣੀ ਡਿਊਟੀ ਹੈ। ਹਮ ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਅਸੀਂ ਕੂਕਰ ਹਾਂ ਗੁਰੂ ਪੰਥ ਦੇ, ਗੁਰੂ ਗ੍ਰੰਥ ਸਾਹਿਬ ਦੇ। ਅਸੀਂ ਹਮੇਸ਼ਾ ਪੰਥ ਦੇ ਲਈ ਭੌਂਕਦੇ ਰਹਿਣਾ ਸਾਡਾ ਕੰਮ ਹੈ। ਪੰਥ ਨੂੰ ਜਾਗਾਉਂਦੇ ਰਹਿਣਾ, ਜਾਗਦੇ ਰਹੋ ਅਸੀਂ ਕਹਿੰਦੇ ਰਹਿਣਾ। ਸੋ ਅਸੀਂ ਸੰਭਲ ਕੇ ਚੱਲਣਾ, ਬਚ ਕੇ ਚੱਲਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।